ਆ ਗਿਆ seven eleven, ਇੱਥੋਂ ਲੈਂਦੇ ਹਾਂ ਕੌਫੀ। ਚੱਲ ਸਨ ਦੇਖੋ ਕਾਫੀ ਲਾਤੇ ਠੀਕ ਆ। ਕੌਫੀ ਮਿੱਤਰੋ ਲੈ ਲਈ ਆਪਾਂ ਨੇ ਗਰਮਾ ਗਰਮ। ਮਾੜਾ ਜਿਹਾ ਮੈਂ ਤੁਹਾਨੂੰ ਗੇੜਾ ਕਢਾਉਣਾ ਇੱਧਰ ਸਮੁੰਦਰ ਵੱਲ। ਮੇਰੇ ਜਿਮ ਦਾ ਟਾਈਮ ਵੀ ਹੋ ਗਿਆ, ਚਲੋ ਕੋਈ ਨਹੀਂ। ਮੌਸਮ ਮੌਸਮ ਮਾੜਾ ਦਿਖਾਉਣਾ ਤੁਹਾਨੂੰ ਹਿਸਾਬ ਕਿਤਾਬ ਅੱਗੇ ਦਾ, ਬੜਾ ਘੈਂਟ ਚਿੱਲ ਕੰਮ ਇੱਧਰ। ਕੌਫੀ ਪੀ ਲਓ ਮਿੱਤਰੋ। ਆ ਬਾਂਸ ਜੇ ਨਾ ਇੱਥੇ ਇਹ ਕੰਸਟਰਕਸ਼ਨ ਹੁੰਦੀ ਹੈ ਜਦੋਂ, ਉਦੋਂ ਲਾਉਂਦੇ ਆ ਇਹ ਪ੍ਰੋਪਰ ਤਰੀਕੇ ਨਾਲ। ਇਹ ਇਹਨਾਂ ਦੀ ਜੱਦੀ ਪੁਸ਼ਤੀ ਕੰਮ ਆ ਇਹਨਾਂ ਦਾ, ਇਹ ਕਹਿੰਦੇ ਹੁੰਦੇ ਇਹਨਾਂ ਨੂੰ ਆਪਣਾ ਵਿਰਾਸਤ 'ਚ ਮਿਲਿਆ ਹੋਇਆ ਕੰਮ ਆ। ਇਹ ਬੜਾ ਵਧੀਆ ਇਹ ਸਿਸਟਮ ਲਾਉਂਦੇ ਨੇ, ਉੱਤੋਂ ਕੋਈ ਚੀਜ਼ ਡਿੱਗਦੀ ਡੁੱਗਦੀ ਨਹੀਂ ਗੀ। ਤੇ ਸਾਰੀ ਕੰਸਟਰਕਸ਼ਨ ਫਿਰ ਇਹਦੇ ਇਹਦੇ ਉੱਤੇ ਹੀ ਹੁੰਦੀ ਆ, ਬਾਂਸਾਂ ਦੇ ਉੱਤੇ। ਯਾਰ ਵੀਡੀਓ ਹਿੱਲਦੀ ਹੋਣੀ, ਮੈਂ ਚੈੱਕ ਕੀਤੀ ਹੈ, ਬਹੁਤ ਹਿੱਲਦੀ। ਦੇਖੋ ਕਿੱਡੀ ਘੈਂਟ ਹਿਸਾਬ ਕਿਤਾਬ। ਉਹ ਸਾਹਮਣੇ ਨਾ ਦੇਖੋ ਬੁੜੇ ਕਿਵੇਂ ਡਾਂਸ ਕਰ ਰਹੇ ਆ। ਇੱਥੇ ਦੇ ਲੋਕਾਂ ਦੀ ਇਹੀ ਖਾਸੀਅਤ ਆ, ਇਹ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਹੋ ਕੇ ਮਰਦੇ ਆ। ਇਹ ਐਕਸਰਸਾਈਜ਼ ਕਰਦੇ ਆ ਹਰ ਰੋਜ਼। ਖਾਣਾ ਪੀਣਾ ਇਹਨਾਂ ਦਾ ਬੜਾ ਵਧੀਆ, ਉਬਲਿਆ ਹੋਇਆ ਖਾਣਾ ਖਾਂਦੇ ਆ ਜ਼ਿਆਦਾਤਰ ਇਹ। ਤੇ ਸਵੇਰੇ ਆ ਕੇ ਦੇਖੋ ਸਾਰੇ ਲੱਗੇ ਪਏ ਨੇ ਐਕਸਰਸਾਈਜ਼ ਕਰਨ। ਇੱਕ ਆਪਣਾ ਇੰਡੀਆ ਕੀ ਕਹੀਏ ਬਸ, ਬਹੁਤ ਵਧੀਆ, ਬਹੁਤ ਵਧੀਆ। ਆ ਚੈੱਕ ਕਰੋ, ਹਰ ਇੱਕ ਬੰਦਾ ਲੱਗਿਆ ਪਿਆ ਇੱਥੇ ਹੱਥ ਹਿਲਾਉਣ। ਇਹਨਾਂ ਨੂੰ ਐ ਨਹੀਂ ਵੀ ਅਸੀਂ ਛੇਤੀ ਮਰ ਜਾਂਗੇ, ਇਹਨਾਂ ਨੂੰ ਐ ਵੀ ਅਸੀਂ ਤੰਦਰੁਸਤ ਰਹੀਏ, ਜਿੰਨਾ ਚਿਰ ਅਸੀਂ ਜਿਉਂਦੇ ਆ ਨਾ ਅਸੀਂ ਤੰਦਰੁਸਤ ਰਹੀਏ, ਅਸੀਂ ਤੁਰਦੇ ਫਿਰਦੇ ਰਹੀਏ। ਆਪਣੇ ਵਾਲੇ ਬੰਦੇ ਬਹਿ ਜਾਂਦੇ ਆ ਯਾਰ ਘਰੇ, ਘਰੇ ਬਹਿ ਕੇ ਤਾਂ ਫਿਰ ਬੰਦੇ ਨੇ ਜੁੜਨਾ ਹੀ ਆ। ਆ ਦੇਖੋ ਬੁੜੇ ਸਾਰੇ ਚੈੱਕ ਕਰੋ, ਚੱਲ ਸਾਨ ਸਭ ਲੱਗੇ ਪਏ ਨੇ ਦੇਖੋ ਆਪੋ ਆਪਣੀ ਡਾਂਸ ਕਰਨ। ਚੱਲ ਸਾਨ ਸਾਰੇ ਬੰਦੇ ਖੁਸ਼ ਹੁੰਦੇ ਆ। ਹੈਲੋ ਹਾਈ ਕਰੋ ਇਹਨਾਂ ਨਾਲ। ਇਹ ਲੋ ਹੁਣ ਆ ਬੁੜੀਆਂ ਦੀ ਏਜ I think ਅੱਸੀ ਪਚਾਸੀ ਸਾਲ ਦੀਆਂ ਹੋਣੀਆਂ, ਇਹ ਤੁਰੀਆਂ ਫਿਰਦੀਆਂ ਨੇ। ਆਪਣੇ ਦੇਖ ਲਓ ਸੱਠ ਸਾਲ ਦਾ ਬੰਦਾ ਮੰਜੇ ਤੇ ਬਹਿ ਜਾਂਦਾ, ਸੱਠ ਸੱਤਰ ਸਾਲ ਦਾ। ਮੈਂ ਇੰਨਾ ਵੀ ਡਿਸਕ੍ਰਿਮੀਨੇਟ ਨਹੀਂ ਕਰ ਰਿਹਾ ਇੰਡੀਆ ਨੂੰ ਤੇ ਆਪਣੇ ਪੰਜਾਬ ਨੂੰ ਖਾਸ ਕਰਕੇ, ਪਰ ਤੁਰਨਾ ਫਿਰਨਾ ਜ਼ਰੂਰੀ ਆ। ਹੁਣ ਦੇਖੋ ਸਾਰੇ ਕਿਤੇ ਦੇਖੋ, ਸਾਰੇ ਪੂਰੇ ਪਾਰਕ 'ਚ ਤੁਹਾਨੂੰ ਬੁੱਢੇ ਮਿਲਣਗੇ, ਸਭ ਲੱਗੇ ਪਏ ਨੇ। ਪੰਜ ਪੰਜ ਛੇ ਛੇ ਵਜੇ ਉੱਠ ਕੇ ਆ ਜਾਂਦੇ ਆ। ਦੇਖੋ ਸਾਰੇ ਐਕਸਰਸਾਈਜ਼ ਕਰ ਰਹੇ ਆ ਆਪਣੀ ਆਪਣੀ, ਹੈ ਨਾ? ਕਿੰਨਾ ਵਧੀਆ ਲੱਗਦਾ। ਤਾਂ ਯਾਰ ਸਿਹਤ ਨੂੰ ਸਾਂਭ ਕੇ ਰੱਖਣਾ ਪੈਂਦਾ।
ਇਹ ਸੌ ਸੌ, ਇੱਕ ਸੌ, ਦੋ ਦੋ, ਤਿੰਨ ਤਿੰਨ ਸਾਲ ਦੇ ਹੋ ਕੇ ਮਰਦੇ ਆ ਇਹ। ਉਹਨਾਂ ਸਾਰੇ ਅੱਸੀ ਪਚਾਸੀ ਪਲੱਸ ਨੇ, ਲੱਗੇ ਪਏ ਨੇ ਸਾਰੇ ਡਾਂਸ ਕਰਨ, ਐਕਸਰਸਾਈਜ਼ ਕਰਨ। ਆ ਮੌਸਮ ਦੇਖੋ ਕਿੰਨਾ ਵਧੀਆ ਪਾਰਕ ਦਾ। ਕਦੀ ਕਦੀ ਮੈਂ ਵੀ ਆ ਜਾਂਦਾ ਹੁੰਦਾ ਇੱਧਰ। ਆ ਨਵਾਂ ਸਾਡੇ ਬ੍ਰਿਜ ਬਣ ਰਿਹਾ, ਜਦੋਂ ਬ੍ਰਿਜ ਬਣ ਕੇ ਪ੍ਰੋਪਰ ਤਿਆਰ ਹੋ ਗਿਆ ਨਾ, ਫਿਰ ਤੁਹਾਨੂੰ ਦਿਖਾਊਂਗਾ ਸਾਰਿਆਂ ਨੂੰ। ਆਹ ਬੁੱਢਾ ਮੇਰੀ ਮੇਰੀ ਬਿਲਡਿੰਗ 'ਚ ਰਹਿੰਦਾ ਇਹ, ਜਦੋਂ ਤੁਰਦਾ ਫਿਰਦਾ ਨਾ ਟੌਰ ਨਾਲ। ਇਹਦੀ I think almost ਨੱਬੇ ਦੀ ਏਜ ਆ। ਇਹਦੇ ਮੁੰਡੇ ਦੇ ਵੀ ਬੜੇ ਬੜੇ ਮੁੰਡੇ ਹੋ ਗਏ ਅੱਗੇ। ਦੇਖੋ ਕਿੱਡਾ ਘੈਂਟ ਮਾਹੌਲ ਆ। ਜਾਓ ਸਾਨ। ਸਾਰੇ ਇੱਕ ਦੂਜੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਆ। ਆਹ ਛੋਟਾ ਜਿਹਾ ਪਾਰਕ ਆ ਤੇ ਇਹਦੇ ਵਿੱਚ ਮਤਲਬ ਐਕਸਰਸਾਈਜ਼ ਕਰਨ ਨੂੰ ਬਣਾਇਆ ਇੱਥੇ ਸਾਰਾ। ਇਹ ਕੈਮਰੇ ਦੀ ਆਹ ਬੜੀ ਖਾਸੀਅਤ ਆ, ਕੋਈ ਲੋੜ ਨਹੀਂ ਹੈ, ਮੇਰੇ ਦੋਏ ਹੈਂਡ ਹੱਥ ਮੇਰੇ ਦੋਏ ਫ੍ਰੀ ਨੇ ਤੇ ਰਿਕਾਰਡਿੰਗ ਹੋ ਰਹੀ ਆ ਆਪੋ ਆਪਣੀ ਆਪਣੇ ਆਪ, ਤੇ ਆਪਾਂ ਇਹ ਚੱਕ ਕੇ ਪਾ ਦੇਣੀ ਆ। ਇਹ ਈਜ਼ੀ ਕਰਦੀਆਂ ਲਾਈਫ ਇੱਦਾਂ ਦੀਆਂ ਚੀਜ਼ਾਂ ਨਾ। ਬਾਕੀ ਯਾਰ ਮੈਂ ਝਿਜਕਦਾ ਜਿਹਾ ਨਹੀਂ ਗਾ ਬਾਹਲਾ ਬੋਲਣ ਲੱਗੇ, ਕਹਿਣ ਲੱਗੇ ਨਾ। ਆਪਾਂ ਕਹਿੰਦਾ ਟੈਨਸ਼ਨ ਨਹੀਂ ਲੈਣੀ, ਕਰ ਦੋ ਕੰਮ ਸ਼ੁਰੂ। ਇਹ ਮੇਰੀ ਆਹ ਬਰੇਵਲੈਸ ਨੇ ਤਾਂ ਮੈਨੂੰ ਇੱਥੇ ਤੱਕ ਲੈ ਕੇ ਆਂਦਾ। ਉੱਨੀ ਸਾਲ ਦਾ ਸੀ ਜਦੋਂ ਘਰੋਂ ਨਿਕਲਿਆ ਸੀਗਾ, ਸਾਰੇ ਰਿਸ਼ਤੇਦਾਰ ਯਾਰਾਂ ਦੋਸਤਾਂ ਨੂੰ ਪਤਾ ਵੀ ਕੀ ਕੁਛ ਮਤਲਬ ਕੀ ਕੁਛ ਕਰਕੇ ਮੈਂ ਇੱਥੇ ਤੱਕ ਪਹੁੰਚਿਆ, ਹੈ ਨਾ। ਬੜਾ ਟਫ ਟਾਈਮ ਸੀਗਾ ਉਹ ਸਟਾਰਟਿੰਗ ਦੇ ਵਿੱਚ, ਬਟ ਚੱਕ ਤੇ ਫੱਟੇ ਕਰ ਲਏ ਆਪਾਂ ਨੇ। ਅੱਜ ਪਰਮਾਤਮਾ ਦੀ ਕਿਰਪਾ ਨਾਲ ਜੋ ਚਾਹਾਂ, ਖਾਵਾਂ ਪੀਵਾਂ, ਜੀ ਕਰਦਾ ਜੋ ਵੀ ਉਹ ਮੈਂ ਕਰ ਸਕਦਾ, ਜਿੱਥੇ ਜੀ ਕਰਦਾ ਉੱਥੇ ਮੈਂ ਜਾ ਸਕਦਾ, ਜਿਹੜੀ ਚੀਜ਼ ਤੋਂ ਜੀ ਕਰਦਾ ਉਹ ਮੈਂ ਲੈ ਸਕਦਾ। ਇਹ ਬ్రో ਹਾਰਡ ਵਰਕ ਆ, ਇਹ ਕਰਨਾ ਪੈਂਦਾ, ਘਰੋਂ ਨਿਕਲਣਾ ਪੈਂਦਾ ਹੈ ਨਾ। ਰਜਾਈਆਂ 'ਚ ਬੈਠ ਕੇ ਕੁਛ ਨਹੀਂ ਬਣਦਾ ਉੱਥੇ ਪੰਜਾਬ 'ਚ, ਇੰਡੀਆ 'ਚ ਖਾਸ ਕਰਕੇ ਨਾ। ਸਟੈਪ ਆਊਟ ਕਰੋਗੇ ਘਰੋਂ ਤੇ ਤਾਂ ਹੀ ਕੁਛ ਬਣੂਗਾ। ਬੜੇ ਮਾੜੇ ਚੰਗੇ ਦਿਨ ਵੀ ਦੇਖੇ ਆ ਤੇ ਅੱਜ ਪਰਮਾਤਮਾ ਦੀ ਕਿਰਪਾ, ਨਜ਼ਾਰੇ ਲਈਦੇ ਅੱਜ ਪੂਰੇ। ਮੈਂ ਤਾਂ ਸਾਰੇ, ਮੈਂ ਤਾਂ ਕਹਿੰਦਾ ਵੀ ਸਾਰੇ ਮੇਰੇ ਭੈਣ ਭਰਾ ਨਾ, ਯਾਰ ਦੋਸਤ ਜੋ ਵੀ ਮੇਰੇ ਸਰਕਲ 'ਚ ਆ, ਜਿਹੜੇ ਮੈਨੂੰ ਜਾਣਦੇ ਆ ਨਾ, ਵੀ ਯਾਰ ਸਕਸੈਸ ਹੋਣ ਆਪਦੀ ਲਾਈਫ 'ਚ ਵਧੀਆ, ਪਰ ਹਾਰਡ ਵਰਕ ਕਰਨਾ ਪੈਂਦਾ। ਹੁਣ ਮੈਂ ਲੈ ਕੇ ਚੱਲਿਆ ਤੁਹਾਨੂੰ ਜਿੰਮ, ਮੈਂ ਥੋੜ੍ਹਾ ਮੈਂ ਆਪਣਾ ਜਿੰਮ ਦਿਖਾਉਣਾ ਤੁਹਾਨੂੰ। ਕਾਫੀ ਬੜੀ ਸਵਾਦ ਆ, ਕਿਆ ਬਾਤ ਆ। ਮੁੰਡੇ ਨੂੰ ਫੋਨ ਕਰੀਏ, ਕਿੱਥੇ ਆ ਬਾਈ ਅੰਦਰ? ਵੀਡੀਓ ਪਤਾ ਨਹੀਂ ਹੁਣ ਕਿੰਨੀ ਕੀ ਹਿੱਲਦੀ ਹੋਣੀ ਯਾਰ। ਹਾਂ ਗੱਭਰੂ, ਕਿੱਥੇ ਆ? ਪਹੁੰਚ ਵੀ ਗਿਆ ਤੂੰ? ਨਾ ਮੈਂ ਤਾਂ ਇੱਧਰ ਆ ਗਿਆ ਸੀ ਮਾੜਾ ਪਾਰਕ ਦਿਖਾਉਣ, ਵੀਡੀਓ ਬਣਾਉਣ। ਆ ਰਿਹਾ ਮੈਂ ਜਿੰਮ ਆ ਰਿਹਾ, ਤੁਰਿਆ। ਓਕੇ।
ਆਹ ਦੇਖੋ ਇੱਧਰ, ਆਹ ਪਾਰਕ ਦੇ ਨੀਚੇ ਕਿੰਨੇ ਫੁੱਲ ਬੂਟੀਆਂ ਲਾਈਆਂ ਨੇ, ਦਰਖਤ। ਯਾਰ ਇੱਥੇ ਦੇ ਲੋਕ ਨੇਚਰ ਨੂੰ ਬਹੁਤ ਪਿਆਰ ਕਰਦੇ ਆ। ਦਰਖਤ ਤਾਂ ਬਹੁਤ ਜ਼ਰੂਰੀ ਆ ਸਾਹ ਲੈਣ ਲਈ। ਆਪਣੇ ਦਰਖਤ ਪੱਟੀ ਜਾਂਦੇ ਇੱਥੇ। ਇੱਥੇ ਦੇਖੋ ਨਾਲ ਰੋਡ ਆ, ਕਿੱਡਾ ਸੋਹਣਾ ਮਾਲ ਆ। ਆ ਉੱਪਰ ਦੇਖ ਲਓ, ਆ ਇੱਥੇ ਬਿਲਡਿੰਗਾਂ ਦੇ ਵਿੱਚ ਘਰ ਨੇ ਤੇ ਸਾਰੇ ਦਰਖਤਾਂ ਨਾਲ ਭਰੇ ਪਏ ਨੇ, ਛੋਟੇ ਛੋਟੇ ਪੌਦੇ ਲਾਏ ਆ। ਆ ਬੜੀਆਂ ਬੜੀਆਂ ਸੋਨੇ ਦੀਆਂ ਦੁਕਾਨਾਂ ਇੱਥੇ। ਆਹ ਹੋਟਲ ਆ ਗਿਆ। ਆਹ ਪਹਿਲਾਂ ਮੈਂ ਇੱਧਰ ਰਹਿੰਦਾ ਹੁੰਦਾ ਸੀ, ਆਹ ਬਿਲਡਿੰਗ 'ਚ। ਆਹ ਘੈਂਟ ਆ ਕੰਮ ਯਾਰ, ਮੈਂ ਕੁਛ ਵੀ ਬੋਲੀ ਜਾ ਰਿਹਾ, ਰਿਕਾਰਡ ਹੋਈ ਜਾ ਰਿਹਾ ਤੇ ਜੋ ਮੈਂ ਦੇਖ ਰਿਹਾ ਤੁਸੀਂ ਉਹੀ ਦੇਖ ਰਹੇ ਹੋ। ਥੋੜ੍ਹਾ ਹਿੱਲਦਾ ਹੋਊਗਾ, ਚਲ ਕੋਈ ਗੱਲ ਨਹੀਂ, ਇੰਨਾ ਕੁ ਤਾਂ ਹਿੱਲਦਾ ਹੀ ਹੁੰਦਾ ਹਿਸਾਬ ਕਿਤਾਬ। ਕੌਫੀ ਪੀ ਲਓ ਤੁਸੀਂ ਮੇਰੇ ਨਾਲ। ਆਹਾ, ਕਿਆ ਬਾਤ ਆ, ਨਜ਼ਾਰੇ ਆ ਗਏ ਕੌਫੀ ਪੀ ਕੇ ਅੱਜ ਤਾਂ। ਅੱਠ ਵੱਜ ਕੇ ਅੱਠ ਮਿੰਟ ਹੋਏ ਆ, ਸਾਢੇ ਛੇ ਵਜੇ ਉੱਠ ਖੜਦਾ ਹੁੰਦਾ ਮੈਂ ਦੇਖ ਲੈ ਇੱਥੇ। ਫਿਰ ਸਵੇਰੇ ਐਕਸਰਸਾਈਜ਼ ਕਰਦੇ ਆ, ਜਿਮ ਜੁਮ ਜਾਂਦੇ ਆ, ਖਾਂਦੇ ਪੀਂਦੇ ਆ, ਫੋਨ ਫੋਨ ਦੇਖਦੇ ਆ, ਉਦੋਂ ਬਾਅਦ 'ਚ ਫਿਰ ਆਪਣਾ ਕੰਮ ਤੇ ਲੱਗ ਜਾਂਦੇ ਆ। ਗਿਆਰਾਂ ਵਜੇ ਕੰਮ ਤੇ ਲੱਗਦੇ ਆ, ਪਤਾ ਨਹੀਂ ਚੱਲਦਾ ਕਦੋਂ ਤਿੰਨ ਚਾਰ ਵੱਜ ਗਏ। ਯਾਰ ਲਾਈਫ ਬਹੁਤ ਫਾਸਟ ਹੈ ਇੱਥੇ ਦੀ। ਵਾਹਿਗੁਰੂ ਸੱਚੇ ਪਾਤਸ਼ਾਹ। ਆਹ ਹੋਟਲ ਬੜਾ ਘੈਂਟ ਆ, ਇੱਥੇ ਦੋ ਤਿੰਨ ਵਾਰੀ ਰਿਹਾ ਮੈਂ, ਖਾਣਾ ਪੀਣਾ ਖਾਧਾ। ਉੱਧਰ ਮੇਰਾ ਘਰ ਆ ਦੇ ਲੈ, ਇੱਥੇ ਕਦੇ ਕਦੇ ਅਸੀਂ ਰਹਿਣ ਆ ਜਾਂਦੇ ਆ। ਹਾਂਗਕਾਂਗ ਦੇ ਆਹ ਸ਼ੌਂਕ ਨੇ ਯਾਰ, ਜਦੋਂ ਬੰਦੇ ਕੋਲੇ ਪੈਸਾ ਹੁੰਦਾ ਨਾ, ਉਹ ਸਭ ਕੁਝ ਕਰ ਸਕਦਾ ਹਨਾ। ਮੈਂ ਤਾਂ ਯਾਰ ਦੁਆ ਕਰਦਾ ਵੀ ਸਭ ਬੰਦੇ ਨਾ ਜੋ ਮੈਨੂੰ ਦੇਖ ਰਹੇ ਆ, ਵਧੀਆ ਕਮਾਓ, ਖਾਓ, ਐਸ਼ ਕਰੋ, ਜੋ ਤੁਹਾਡੇ ਸੁਪਨੇ ਨੇ ਸਾਰੇ ਤੁਸੀਂ ਪੂਰੇ ਕਰੋ, ਕਿਉਂਕਿ ਰੱਬ ਨੇ ਇੱਕੋ ਹੀ ਲਾਈਫ ਦਿੱਤੀ ਆ, ਇੱਕੋ ਹੀ ਜ਼ਿੰਦਗੀ ਦਿੱਤੀ ਆ ਪਰਮਾਤਮਾ ਨੇ, ਜਿਹਦਾ ਆਨੰਦ ਮਾਣੋ। ਜੋ ਤੁਹਾਡੇ ਦਿਲ 'ਚ ਹੈਗੀ ਆ ਉਹ ਸਾਰੇ ਭੁਲੇਖੇ ਕੱਢ ਲਓ। ਕੰਮ ਕਾਰ ਜੋ ਤੁਹਾਡਾ ਦਿਲ ਕਰਦਾ ਨਾ ਕਰਨ ਨੂੰ, ਸਭ ਕਰਕੇ ਦੇਖ ਲਓ ਇੱਕ ਵਾਰੀ। ਆ ਮੈਂ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ, ਮੇਰੇ ਕੋਈ ਜ਼ਿਆਦਾ ਵਿਊ ਨਹੀਂ ਆਉਂਦੇ ਮੈਨੂੰ ਪਤਾ, ਪਰ ਇਹ ਮੇਰੇ ਦਿਮਾਗ 'ਚ ਸੀਗਾ ਵੀ ਆਹ ਕਰਨਾ ਤੇ ਆਪਾਂ ਕਰਤੀ ਸ਼ੁਰੂ। ਮੈਨੂੰ ਇੰਨਾ ਵੀ ਪਤਾ ਵੀ ਮੈਂ ਕੋਈ ਖਾਸ ਜ਼ਿਆਦਾ ਵਧੀਆ ਵੀਡੀਓ ਨਹੀਂ ਬਣਾ ਰਿਹਾ, ਕੋਈ ਐਡਾ ਘੈਂਟ ਕੰਮ ਨਹੀਂ ਕਰ ਰਿਹਾ ਮੈਂ, ਬਟ ਬਸ ਮੈਨੂੰ ਸਹੀ ਲੱਗਦਾ ਸੀ, ਆਪਾਂ ਨੇ ਕਰਤਾ ਸ਼ੁਰੂ, ਕਿਉਂਕਿ ਮੈਂ ਪਰਵਾਹ ਹੀ ਨਹੀਂ ਕਰਦਾ ਬਾਹਲੀ ਵੀ ਕੋਈ ਕੀ ਕਹਿ ਰਿਹਾ ਮੇਰੇ ਲਈ। ਇੰਨਾ ਨਹੀਂ ਮੈਂ ਸੋਚਦਾ ਵਿਚਾਰਦਾ, ਜੋ ਮੇਰੇ ਦਿਲ 'ਚ ਹੁੰਦੀ ਆਪਾਂ ਕਰ ਦਿੰਦੇ ਹਾਂ। ਆਹ ਦੇਖੋ ਫਲ ਫਰੂਟ ਦੀ ਰੇਹੜੀ ਲਾ ਲਈ ਸਵੇਰੇ ਸਵੇਰੇ। ਆਹ ਟੈਕਸੀਆਂ ਵਾਲੇ, ਉਹ ਖਾਣਾ ਬਹੁਤ ਸਵਾਦ ਆ। ਆਹ ਬੰਦੇ ਆਪਣੇ ਗੋ ਗੋ ਵੈਨ ਕਰਦੇ ਆ।
ਤੁਸੀਂ ਐਂ ਦੇਖੋ ਵੀ ਜੋ ਮੈਂ ਦੇਖ ਰਿਹਾ ਅੱਜ, ਤੁਸੀਂ ਉਹੀ ਦੇਖ ਰਹੇ ਹੋ, ਤੁਸੀਂ ਉਸੇ ਚੀਜ਼ ਨੂੰ ਅਹਿਸਾਸ ਕਰ ਰਹੇ ਹੋ। ਇਹ ਹਾਂਗਕਾਂਗ ਦੀ ਲਾਈਫ ਆ। ਤੇ ਸਾਰਾ ਪੂਰਾ ਵਲੌਗ ਬਣਾ ਕੇ ਪਾ ਦੇਣਾ ਮੈਂ YouTube ਤੇ, ਤੇ YouTube ਤੇ ਆ ਕੇ ਚੈੱਕ ਕਰੋ ਵੀ ਇੱਥੇ ਦੀ ਲਾਈਫ ਕਿੱਦਾਂ ਦੀ ਆ। ਮੈਂ ਹੁਣ ਸਾਰੀਆਂ ਵੀਡੀਓ ਪਾਇਆ ਕਰਨੀਆਂ, ਐਂਡ ਸੀਰੀਅਸ ਹੋ ਕੇ ਕੰਮ ਕਰਨਾ YouTube ਤੇ। ਇਹ ਬੜੇ ਸਾਲ ਦਾ ਮੇਰਾ ਕੀੜਾ ਸੀਗਾ YouTube ਵਾਲਾ, ਫਾਈਨਲੀ ਕੱਢੇ ਦੇਣਾ ਆਪਾਂ ਨੇ ਹੁਣ। ਹੁਣ ਇਹ ਵੀ ਦੇਖਣਾ ਪੈਣਾ ਘਰੇ ਜਾ ਕੇ ਵੀ ਵੀਡੀਓ ਹਿੱਲਦੀ ਕਿੰਨੀ ਗਾ, ਕਿਉਂਕਿ ਮੈਂ ਲਾ ਕੇ ਟੋਪੀ ਤੇ ਕੈਮਰਾ ਕੰਮ ਕਰਤਾ ਸ਼ੁਰੂ ਰਿਕਾਰਡਿੰਗ। ਵਾਹਿਗੁਰੂ ਸੱਚੇ ਪਾਤਸ਼ਾਹ। ਗੱਲਾਂ ਨਹੀਂ ਮੁੱਕਦੀਆਂ ਦੇਖ ਲਾ ਬੰਦੇ ਦੀਆਂ ਨਾ। ਹੁਣ ਮੈਂ ਕਿੰਨਾ ਬੋਲੀ ਜਾਂਦਾ। ਪਹਿਲੇ ਥੋੜ੍ਹੇ ਜਿਹੇ ਦਿਨ ਔਖਾ ਹੋਇਆ ਸੀਗਾ, ਇੱਦਾਂ ਲੱਗਦਾ ਹੁੰਦਾ ਜਿਵੇਂ ਨਵੀਂ ਵਿਆਹੀ ਸੰਗਦੀ ਹੁੰਦੀ ਹੈ ਨਾ ਸਹੁਰੇ ਆ ਕੇ, ਇੱਦਾਂ ਕੈਮਰੇ ਤੋਂ ਥੋੜ੍ਹੀ ਜਿਹੀ ਸੰਗ ਲੱਗਦੀ ਸੀ ਮੈਨੂੰ, ਪਰ ਹੁਣ ਤਾਂ ਸੈੱਟ ਆ ਕੰਮ, ਹੁਣ ਨਹੀਂ ਬਾਹਲੀ ਟੈਨਸ਼ਨ ਟੁਨਸ਼ਨ ਲੈਂਦੀ ਆਪਾਂ। ਇਹ ਇੱਕ ਝਿਜਕ ਜਿਹੀ ਹੁੰਦੀ ਆ, ਜਦੋਂ ਬਸ ਝਿਜਕ ਜਿਹੀ ਖੁੱਲ੍ਹ ਜਾਂਦੀ ਹੈ ਨਾ ਬੰਦੇ ਦੀ, ਫਿਰ ਬੰਦਾ ਕਹਿੰਦਾ ਚੱਕਦਾ ਹੀ ਫੱਟੇ। ਬੱਤੀ ਹੋ ਗਈ ਰੈੱਡ। ਤੇ ਜੁਰਮਾਨਾ ਬਹੁਤ ਲਾਉਂਦੇ ਆ ਇੱਥੇ, ਪੰਦਰਾਂ ਸੌ ਡਾਲਰ ਰੈੱਡ ਬੱਤੀ 'ਚ ਕ੍ਰਾਸ ਕਰੋਗੇ ਜੇ। ਜੇ ਬੰਦਾ ਮੋਟਰਸਾਈਕਲ 'ਤੇ ਜਾਂ ਗੱਡੀ 'ਤੇ ਕ੍ਰਾਸ ਕਰਦਾ, ਉਹਦੇ ਪੰਜ ਨੰਬਰ ਕੱਟੇ ਜਾਂਦੇ ਆ ਤੇ ਸਾਢੇ ਚਾਰ ਸੌ ਜੁਰਮਾਨਾ। ਜੇ ਤੁਸੀਂ ਪੈਦਲ ਕੱਟੋਗੇ ਤਾਂ ਪੰਦਰਾਂ ਸੌ ਜੁਰਮਾਨਾ। ਓਏ ਹੋ ਜਾ ਭਾਈ। ਹੁਣ ਲੈ ਕੇ ਚੱਲੇ ਆ ਤੁਹਾਨੂੰ ਜਿੰਮ ਨੂੰ, ਜਿੰਮ ਦਾ ਸਿਸਟਮ ਦਿਖਾਉਣਾ ਮੈਂ ਤੁਹਾਨੂੰ ਆਪਣਾ। ਫੇਸ ਸਕੈਨਿੰਗ ਸਿਸਟਮ ਆ ਜਿੰਮ ਦੇ ਵਿੱਚ ਲੱਗਿਆ। ਫੇਸ ਸਕੈਨ ਹੋਊਗਾ, ਪੈਸੇ ਦਵੋਗੇ ਤਾਂ ਫੇਸ ਚੱਲੂਗਾ, ਪੈਸੇ ਨਹੀਂ ਦਵੋਗੇ ਤਾਂ ਫੇਸ ਨਹੀਂ ਚੱਲਦਾ। ਬਾਹਲਾ ਕਿਸੇ ਨੂੰ ਪਤਾ ਜਿਹਾ ਨਹੀਂ ਚੱਲਦਾ ਹੈਗਾ ਵੀ ਮੈਂ ਰਿਕਾਰਡਿੰਗ ਕਰ ਰਿਹਾ। ਆਹ ਬੈਸਟ ਕੰਮ ਹੈ ਇਹਦਾ, ਕੋਈ ਹੱਥ ਪੱਲਾ ਨਹੀਂ, ਕੋਈ ਹਿਸਾਬ ਕਿਤਾਬ ਨਹੀਂ, ਕਰਕੇ ਫਿੱਟ ਕਰਤਾ ਕੰਮ ਸ਼ੁਰੂ। ਹਜੇ ਤਾਂ ਐਵੇਂ ਨਹੀਂ ਪਤਾ ਮੈਨੂੰ ਵੀ ਰਿਕਾਰਡਿੰਗ ਹੋ ਵੀ ਕਰੀ ਹੋ ਵੀ ਰਹੀ ਹੈ ਕਿ ਨਹੀਂ ਹੋ ਰਹੀ, ਕਿਉਂਕਿ ਹਜੇ ਕੱਲ੍ਹ ਹੀ ਲੈ ਕੇ ਆਇਆ। ਨੱਕ ਭਨਾ ਲਿਆ ਕੱਲ੍ਹ, ਸ਼ੁਕਰ ਆ ਬਚ ਗਿਆ ਭਰਾਵਾ, ਖੂਨ ਬਹੁਤ ਨਿਕਲਿਆ। ਆਹ ਮੇਰਾ ਜਿੰਮ ਟਵੰਟੀ ਫੋਰ ਸੈਵਨ। ਓ ਵਾਹਿਗੁਰੂ, ਦੇਖ ਲਓ, thank you ਕਹਿੰਦੀ ਆ ਅਗਲੀ, thank you ਕਹਿੰਦੀ ਜਿੰਮ ਆ ਗਏ ਤੁਸੀਂ।
ਆ ਮੁੰਡਾ ਜਿਮ ਲਾ ਰਿਹਾ ਆਪਣਾ। ਹਾਂਜੀ ਦੋਸਤੋ, ਕੀ ਹਾਲ ਨੇ?
ਵਧੀਆ ਵਧੀਆ।
ਮੁੰਡੇ ਦੇ ਡੋਲੇ ਡੋਲੇ ਚੈੱਕ ਕਰੋ ਮੁੰਡੇ ਦੇ। ਮੁੰਡਾ ਛਾ ਗਿਆ ਰਾਤੀ, ਵਧੀਆ ਵਿਊ ਆ ਗਿਆ ਆਪਣੇ। ਅੱਜ ਦੱਬ ਕੇ ਰੱਖਣਾ ਕੰਮ ਆਪਾਂ ਨੇ, ਇਹੀ ਕੁਝ ਕਰਨਾ ਆਪਾਂ ਨੇ ਹੁਣ। ਆ ਜਿਮ ਦੇਖੋ ਮੁੰਡਿਓ, ਕਿਆ ਬਾਤ ਆ। ਐਦਾਂ ਲੱਗਦਾ ਕੈਮਰਾ ਇਹ। ਆ ਮਾਈਕ ਲਾ ਰੱਖਿਆ ਵਾ, ਆ ਲਾ ਰੱਖਿਆ ਕੈਮਰਾ। ਯਾਰ ਨੱਕ ਤੇ ਦਾਗ ਪੈ ਗਿਆ, ਓਹੋ ਸੋਹਣਾ ਸੁਨੱਖਾ ਮੁੰਡਾ ਸੀਗਾ, ਚੱਕਰ ਪੈ ਗਿਆ ਵੱਡਾ। ਆ ਦੇਖੋ ਮਾਹੌਲ ਪੂਰਾ ਬੇਬੀ ਹੈ ਨਾ ਇੱਥੇ ਦਾ। ਇੱਥੇ ਇਦਾਂ ਦੇ ਰੱਖਣੇ ਜਿਹੇ ਲਾਏ ਹੋਏ ਨੇ ਬਾਈ। ਆਹ ਰੱਖਤਾ ਬੈਗ ਆਪਾਂ ਨੇ ਆਪਦਾ। ਬੋਤਲ ਮੈਂ ਆਪਦੀ ਦੂਜੀ ਭੁੱਲਿਆ ਅੱਜ, ਨਾਰਮਲ ਇਹਦੇ ਵਿੱਚ ਹੀ ਪਾਣੀ ਪਾ ਕੇ ਪੀ ਜਾਣਾ ਆਪਾਂ ਨੇ। ਓਕੇ ਮਿੱਤਰੋ, ਹੁਣ ਜਿਮ ਲਾ ਲਈਏ, ਬਾਕੀ ਫਿਰ ਕਰਦੇ ਹਾਂ ਗੱਲ।